dallewal ਸਾਹਿਬ ਨੇ ਹੁਣ ਭੁੱਖ ਹੜਤਾਲ ਰੱਖੀ ਹੋਈ ਹੈ, ਤੁਹਾਡਾ ਮਦਦ ਕਰਦੇ ਹੋ ਉਹਨਾਂ ਦੀ ਫਿਰ? ਕਿਉਂ?
ਨਾ ਨਾ, ਅਸੀਂ ਨਹੀਂ ਕਰਦੇ, ਅਸੀਂ ਤਾਂ ਉਗਰਾਹਾਂ ਵਾਲੇ ਕੰਨੀ ਚੱਲਦੇ ਆ।
ਕਿਉਂ? ਅੱਛਾ, ਨਹੀਂ ਉਹ ਵੀ ਤਾਂ ਕਿਸਾਨਾਂ ਲਈ ਉਹੀ ਕੰਮ ਕਰ ਰਹੇ ਨੇ ਨਾ।
ਹਾਂ, ਉਗਰਾਹਾਂ ਡੱਲੇ ਵਾਲਾ ਤਾਂ ਭਾਈ ਭੁੱਖ ਦੇ ਤੋੜੇ ਮਰੂਗਾ ਹੁਣ,
ਨਹੀਂ dallewal ਕੀ ਤੁਹਾਨੂੰ ਲੱਗਦਾ ਡਰਾਮਾ ਕਰਦਾ?
ਡਰਾਮਾ ਕਰਦਾ ਹੁਣ।
ਅੱਛਾ,
ਇਹ ਉਗਰਾਹਾਂ ਵਾਲਾ ਨਹੀਂ ਕਰਦਾ ਡਰਾਮਾ।
ਨਹੀਂ dallewal ਤਾਂ ਕਹਿੰਦੇ ਮਰਨ ਦੇ ਕੰਢੇ ਪਹੁੰਚ ਗਿਆ।
ਹਾਂ, ਅਭੀ ਮਰੂਗਾ ਉਹ, ਟੱਬਰ ਦੀ ਰੋਟੀ ਮਿਲ ਜੂਗੀ।
ਅੱਛਾ,
ਹਾਂ, ਟੱਬਰ ਦੀ ਰੋਟੀ ਬਣੂਗੀ। ਆ ਤਾਂ ਵੀਰੇ ਇਹਨਾਂ ਨੇ ਕੰਮ ਕਰ ਲਏ, ਆਹ ਕਰ ਲਏ, ਖੇਤੀਆਂ ਕਰ ਲਈਆਂ, ਸਾਨੂੰ ਤਾਂ ਕੁਛ ਨਹੀਂ ਪੱਲੇ ਪਿਆ। ਸਾਨੂੰ ਤਾਂ ਇਹੀ ਖਾ ਗਏ ਮੂਰਲੇ ਵਾਲਾ। ਉਗਰਾਹਾਂ ਵਾਲਾ ਕਹਿੰਦਾ ਭਾਈ ਤੈਨੂੰ ਸਭ ਕੁਝ ਦਵਾਵਾਂਗੇ ਅਸੀਂ।
ਕਿਸਾਨ ਜਥੇਬੰਦੀਆਂ ਦੇ ਲੋਕ ਖਿਲਾਫ ਵੀ ਹੋਏ ਹੋਏ ਨੇ ਵੀ ਇਹਨਾਂ ਦਾ ਕੰਮ ਹੀ ਇਹ ਆ, ਰੋਜ਼ ਹੀ ਧਰਨਾ ਲਾ ਲੈਂਦੇ ਨੇ।
ਧਰਨਾ ਲਾ ਲੈਂਦੇ ਨੇ।
ਹਾਂ,
ਇਹ ਉਗਰਾਹਾਂ ਵਾਲਾ ਕਦੋਂ ਜਾਂਦਾ ਹੁਣ? ਜਾਂਦਾ ਕਦੇ? ਜਾਂਦਾ ਹੁਣ? ਉਹ ਨਹੀਂ ਗਿਆ ਕਦੇ।
ਭਗਵੰਤ ਮਾਨ ਕਰ ਰਿਹਾ ਕੁਛ ਹੁਣ? ਚਲੋ ਫੜੋਗੇ।
ਭਗਤ ਮਾਨ ਨੂੰ ਵੀ ਅਸੀਂ ਫੜ ਲਾਂਗੇ ਹੁਣ। ਹਾਂ,
ਹਾਂਜੀ ਜੀ, ਇਸ ਵੇਲੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਖੜੇ ਹਾਂ, ਸ਼ਹੀਦੀ ਜੋੜ ਮੇਲ ਚੱਲ ਰਿਹਾ। ਇੱਥੇ ਸੰਗਤ ਤਰ੍ਹਾਂ ਇਲਾਕਿਆਂ ਤੋਂ ਆਈ ਹੋਈ ਹੈ। ਇੱਥੇ ਇੱਕ ਬੀਜੀ ਨੇ ਸਾਡੇ ਨਾਲ, ਇਹ ਕਿਸਾਨ ਧਰਨਿਆਂ 'ਚ ਵੀ ਜਾਂਦੇ ਨੇ, ਇੱਥੇ ਵੀ ਆਏ ਨੇ, ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਬੀਜੀ, ਆਪਣਾ ਨਾਂ ਦੱਸੋ, ਪਿੰਡ ਦੱਸੋ ਜੀ।
ਸਿੱਖ ਬਸ।
ਅੱਛਾ, ਨਾਂ ਕੀ ਹੈ ਤੁਹਾਡਾ?
ਅਮਰਜੀਤ।
ਅਮਰਜੀਤ। ਤੇ ਇੱਥੇ ਹੁਣ ਮੱਥਾ ਟੇਕਣ ਆਏ ਹੋ?
ਹਾਂ, ਅਸੀਂ ਸੰਗਤ ਨਾਲ ਆਏ ਆ ਬੇਟੇ, ਪਹਿਲੀ ਗੱਲ ਆਏ ਆ।
ਪਹਿਲੀ ਵਾਰ?
ਪਹਿਲਾਂ ਸਾਨੂੰ ਇਹ ਗੱਲਾਂ ਦਾ ਪਤਾ ਨਹੀਂ ਸੀ।
ਅੱਛਾ।
ਹਾਂ, ਹੁਣ ਪਤਾ ਲੱਗ ਗਿਆ ਵੀ ਹਾਂ, ਇਹ ਆਪਾਂ ਆਪਣੀ ਰੋਟੀ ਗਰੀਬ ਵਾਸਤੇ ਵੀ ਮੰਗਦੇ ਆਪਾਂ, ਜਿਹੜਾ ਗਰੀਬ ਅੱਧੇ ਕਿੱਲੇ ਵਾਲਾ ਉਹਨੂੰ ਵੀ ਮੰਗਦੇ ਆ, ਛੋਟਾ ਜ਼ਿਮੀਂਦਾਰ ਜਿਹੜਾ ਜਿਵੇਂ ਦਿਹਾੜੀ ਕਰਕੇ ਖਾਂਦਾ ਉਹਨੂੰ ਰੋਟੀ ਵੀ ਨਹੀਂ ਮਿਲੇ ਤੇ ਉਹ ਨਹੀਂ ਸਾਨੂੰ ਮਿਲਦਾ ਹੈਗਾ ਹੁਣ।
ਹੂੰ
ਪਹਿਲਾਂ ਕਣਕ ਕਿੰਨੀ ਕਿੰਨੀ ਮਿਲਦੀ ਤੇ ਉਹ ਮੂਹਰੇ ਖਾ ਜਾਂਦੇ ਨੇ।
ਹੂੰ
ਹੁਣ ਮੈਂ ਕਿਸਾਨ ਯੂਨੀਅਨ ਦੀ ਭਾਈ ਪ੍ਰਧਾਨ ਬਣਾ ਰੱਖੀ ਇਹਨਾਂ ਨੇ ਸਾਡੇ ਸਿੱਖ ਬਾਸ ਦੇ ਇਲਾਕੇ ਨੇ।
ਅੱਛਾ ਅੱਛਾ, ਤੁਸੀਂ ਉਹ ਪਿੰਡ ਦੇ ਪ੍ਰਧਾਨ ਹੋ, ਕਿਹੜੀ ਜਥੇਬੰਦੀ ਨਾਲ ਜੁੜੇ ਹੋਏ ਹੋ?
ਅਸੀਂ ਉਗਰਾਹਾਂ ਵਾਲਿਆਂ ਨਾਲ।
ਉਗਰਾਹਾਂ ਵਾਲਿਆਂ ਨਾਲ। ਤੇ ਇਹਦੇ ਵਿੱਚ ਹੁਣ ਕੀ ਲੱਗਦਾ ਤੁਹਾਨੂੰ ਫਿਰ ਕੀ ਚੱਲ ਰਿਹਾ? ਹੁਣ ਸੁਖਬੀਰ ਬਾਦਲ ਨੂੰ ਵੀ ਸਜ਼ਾ ਹੋ ਗਈ, ਉਹਨੂੰ ਪੰਥ ਚੋਂ ਉਹ ਕਰਤਾ, ਤਨਖਾਹ ਹੋ ਗਿਆ, ਤੁਹਾਨੂੰ ਲੱਗਦਾ ਵੀ ਠੀਕ ਕੀਤਾ ਕੰਮ?
ਨਾ ਵੀਰੇ,
ਅੱਛਾ
ਠੀਕ ਨਹੀਂ ਰੱਖਿਆ ਉਹਦਾ, ਉਹ ਤਾਂ ਖਾ ਕੇ ਸਾਨੂੰ ਲੁੱਟ ਗਏ।
ਅੱਛਾ
ਯਾਰ ਯਾਰ ਮਣ ਪੱਕੀ ਕਣਕ ਕਮਾਉਂਦੀ ਸੀ ਬਾਈ ਮੈਂ ਦਿਹਾੜੀ ਕਰ ਕਰ, ਤੈਨੂੰ ਕੀ ਦੱਸਾਂ ਸੀ, ਜਿਵੇਂ ਫੇਲ ਹੋ ਗਏ ਹੁਣ ਖੇਤੀ ਕਿੱਥੋਂ ਲਈਏ? ਸਾਨੂੰ ਮੋਦੀ ਵਾਲੇ ਪੈਸੇ ਮਿਲਦੇ ਤੇ ਉਹ ਨਹੀਂ ਮਿਲਦੇ ਸਾਨੂੰ, ਉਹ ਵੀ ਬੰਦ ਹੋ ਗਏ।
ਅੱਛਾ, ਉਹ ਕਿਉਂ ਬੰਦ ਹੋ ਗਏ?
ਅੱਧਾ ਕਿੱਲਾ ਵੀਰੇ ਸੀ ਮੇਰੇ ਕੋਲ, ਅੱਧਾ ਕਿੱਲਾ ਜ਼ਮੀਨ ਦਾ, ਸਾਡਾ ਕੁਛ ਨਹੀਂ ਬਣਨੇ ਆ।
ਅੱਛਾ
ਹੁਣ ਆਈ ਕਰਾਉਂਦੇ ਨੇ ਸਾਡੇ ਕੰਮ।
ਅੱਛਾ
ਹਾਂ, ਉਗਰਾਹਾਂ ਵਾਲਾ ਕਹਿੰਦਾ ਭਾਈ ਤੈਨੂੰ ਸਭ ਕੁਝ ਦਵਾਵਾਂਗੇ ਅਸੀਂ।
ਅੱਛਾ
ਮੇਰੇ ਮੁੰਡੇ ਦਾ ਆਉਣਾ ਸੀ 5 ਲੱਖ ਰੁਪਇਆ ਕੱਟ ਕੇ, ਉਹ ਮੂਰਲੇ ਖਾ ਗਏ।
ਅੱਛਾ।
ਹਾਂ,
ਤੇ ਹੁਣ ਇਹ ਕਿਸਾਨ ਜਥੇਬੰਦੀਆਂ ਦੇ ਲੋਕ ਖਿਲਾਫ ਵੀ ਹੋਏ ਹੋਏ ਨੇ ਵੀ ਇਹਨਾਂ ਦਾ ਕੰਮ ਹੀ ਇਹ ਆ, ਰੋਜ਼ ਹੀ ਧਰਨਾ ਲਾ ਲੈਂਦੇ ਨੇ।
ਧਰਨਾ ਲਾ ਲੈਂਦੇ ਨੇ।
ਹਾਂ।
ਇਹ ਉਗਰਾਹਾਂ ਵਾਲਾ ਕਦੋਂ ਜਾਂਦਾ ਹੁਣ? ਜਾਂਦਾ ਕਦੇ? ਜਾਂਦਾ ਹੁਣ? ਉਹ ਨਹੀਂ ਗਿਆ ਕਦੇ।
ਅੱਛਾ, dallewal ਨੇ ਵੀ ਤਾਂ ਭੁੱਖ ਹੜਤਾਲ ਰੱਖੀ ਹੋਈ ਆ, ਉਹਦਾ ਠੀਕ ਹੈ? ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਹੈਂ, ਉਹਦੇ ਬਾਰੇ ਬਈ ਸਾਡੇ ਮੁੰਡੇ ਵਾਲੇ ਪੈਸੇ ਮਿਲਣੇ ਚਾਹੀਦੇ ਨੇ। 20 ਸਾਲ ਹੋ ਗਏ ਮੇਰੇ ਮੁੰਡੇ ਨੂੰ ਮੁੱਕੇ ਨੂੰ, ਅਰੇ ਸਾਲ ਹੋਰ ਪਿਆ।
ਅੱਛਾ,
ਅੱਧਾ ਕਿੱਲਾ ਜ਼ਮੀਨ ਦਾ ਵੀਰੇ ਸਾਨੂੰ ਜਮਾਂ ਨਿਚੋੜ ਗਏ।
ਨਹੀਂ dallewal ਸਾਹਿਬ ਨੇ ਹੁਣ ਭੁੱਖ ਹੜਤਾਲ ਰੱਖੀ ਹੋਈ ਹੈ, ਤੁਹਾਡਾ ਮਦਦ ਕਰਦੇ ਹੋ ਉਹਨਾਂ ਦੀ ਫਿਰ?
ਕਿਉਂ?
ਨਾ ਨਾ, ਅਸੀਂ ਨਹੀਂ ਕਰਦੇ, ਅਸੀਂ ਤਾਂ ਉਗਰਾਹਾਂ ਵਾਲੇ ਕੰਨੀ ਚੱਲਦੇ ਆ।
ਕਿਉਂ? ਅੱਛਾ, ਨਹੀਂ ਉਹ ਵੀ ਤਾਂ ਕਿਸਾਨਾਂ ਲਈ ਉਹੀ ਕੰਮ ਕਰ ਰਹੇ ਨੇ ਨਾ।
ਹਾਂ, ਉਗਰਾਹਾਂ। ਹਾਂ
ਨਹੀਂ, dallewal ਵੀ ਤਾਂ ਕਿਸਾਨਾਂ ਦੀ ਹੋਈ ਲਈ ਹੜਤਾਲ ਰੱਖੀ ਬੈਠਾ।
ਵੀਰੇ, ਇਹਨਾਂ ਨੇ ਹੁਣ ਆਹ ਜਿਹੜੇ ਗੁਰਦੁਆਰੇ ਬਣੇ ਹੋਏ ਨੇ ਸਾਡੇ ਸਿੱਖ 20 ਸਾਲ 40 ਸਾਲ ਦਾ ਵੀਰੇ ਗੁਰਦੁਆਰੇ ਘਰ 'ਚ, ਹੁਣ ਪਾਰਟੀ ਪਾੜ ਗਈ ਵੀਰੇ। ਉਹ ਸਾਡੇ 40 ਸਾਲ ਦਾ ਆਇਆ ਹੋਇਆ, ਉਹਨੂੰ ਉਹਦਾ ਟੱਬਰ ਵੀ ਉਰੇ ਮਰ ਗਿਆ, ਉਹਦੇ ਪਿੱਛੇ ਸਾਡੇ ਲੜਾਈ ਹੋ ਰਹੀ ਹੈ ਹੁਣ।
ਅੱਛਾ ਅੱਛਾ।
ਹਾਂ, ਸਾਡੀ ਇਹ ਪਾਰਟੀ ਜਿਹੜੀ ਆਈ ਹੋਈ ਨਵੀਂ ਹੈ।
ਨਹੀਂ, ਉਗਰਾਹਾਂ ਨੂੰ ਲੋਕ ਕਹਿੰਦੇ ਨੇ ਵੀ ਉਗਰਾਹਾਂ ਪੈਸੇ ਖਾਂਦਾ।
ਨਹੀਂ ਨਾ, ਝੂਠਾ ਗਾਰਾ ਲਾ ਰੱਖਿਆ ਬਾਈ।
ਨਹੀਂ। ਅੱਛਾ
ਹਾਂ, ਝੂਠਾ ਲਾ ਰੱਖਿਆ ਜਮਾ।
ਅੱਛਾ
ਹਾਂ, ਹੋਰ ਆ ਪੰਜੀ ਨਹੀਂ ਖਾਂਦੇ, ਅਸੀਂ ਨਾਲ ਵੀ ਜਾਂਦੇ ਆ, ਸਾਨੂੰ ਕੋਈ ਆਇਆ ਨਹੀਂ ਕੱਟ ਕੇ। ਅਸੀਂ ਦੋ ਦੋ ਮਹੀਨੇ ਉੱਥੇ ਧਰਨੇ ਤੇ ਬੈਠੇ ਰਹੇ ਦਿੱਲੀ, ਕੁਛ ਨਹੀਂ ਆਇਆ ਸਾਨੂੰ ਕੱਟ ਕੇ।
ਅੱਛਾ
ਜੇ ਸਾਨੂੰ ਆਊਗਾ ਕੱਟ ਕੇ ਫੇਰ ਹੀ ਸਾਨੂੰ ਪਤਾ ਲੱਗੂਗਾ ਵੀ ਹਾਂ ਆਏ ਨੇ ਕਿ ਨਾ ਆਏ ਨੇ। ਤੇ ਡੱਲੇ ਵਾਲਾ ਤਾਂ ਬਾਈ ਭੁੱਖ ਦੇ ਤੋੜੇ ਮਰੂਗਾ ਹੁਣ।
ਅੱਛਾ।
ਹਾਂ,
ਨਹੀਂ, dallewal ਕੀ ਤੁਹਾਨੂੰ ਲੱਗਦਾ ਡਰਾਮਾ ਕਰਦਾ?
ਡਰਾਮਾ ਕਰਦਾ ਹੁਣ।
ਅੱਛਾ।
ਇਹ ਉਗਰਾਹਾਂ ਵਾਲਾ ਨਹੀਂ ਕਰਦਾ ਡਰਾਮਾ।
ਨਹੀਂ, ਉਹ ਤਾਂ ਕਹਿੰਦੇ ਵੀ ਮਰਨ ਦੇ ਕੰਢੇ ਪਹੁੰਚ ਗਿਆ।
ਹਾਂ ਹਾਂ
ਨਹੀਂ, dallewal ਤਾਂ ਕਹਿੰਦੇ ਮਰਨ ਦੇ ਕੰਢੇ ਪਹੁੰਚ ਗਿਆ।
ਹਾਂ, ਵੀ ਮਰੂਗਾ ਉਹ, ਟੱਬਰ ਦੀ ਰੋਟੀ ਮਿਲ ਜੂਗੀ।
ਅੱਛਾ
ਹਾਂ, ਟੱਬਰ ਦੀ ਰੋਟੀ ਬਣੂਗੀ। ਆ ਤਾਂ ਵੀਰੇ ਇਹਨਾਂ ਨੇ ਕੰਮ ਕਰ ਲਏ, ਆਹ ਕਰ ਲਏ, ਖੇਤੀਆਂ ਕਰ ਲਈਆਂ, ਸਾਨੂੰ ਤਾਂ ਕੁਛ ਨਹੀਂ ਪੱਲੇ ਪਿਆ। ਸਾਨੂੰ ਤਾਂ ਇਹੀ ਖਾ ਗਏ ਮੂਰਲੇ ਵਾਲਾ, ਬਾਦਲ ਵਰਗੇ ਤੇ ਇਹਦੇ ਵਰਗੇ, ਰਾਜੇ ਵਰਗੇ ਹੈਂ।
ਅੱਛਾ। ਹੂੰ। ਅੱਛਾ ਜੀ।
ਕਹਿੰਦੇ
ਭਗਵੰਤ ਮਾਨ ਕਰ ਰਿਹਾ ਕੁਛ ਹੁਣ?
ਭਗਤ ਮਾਨ ਨੇ ਬਈ ਸਾਡੀ ਲਾਈਟ ਬੰਦ ਕਰਤੀ, ਫ੍ਰੀ ਕਰਤੀ।
ਅੱਛਾ,
ਹਾਂ, ਆਪਣੇ ਗਰੀਬਾਂ ਵਾਸਤੇ।
ਚਲੋ ਇਹ ਚੰਗਾ ਕੰਮ ਕੀਤਾ ਫਿਰ, ਇਹ ਚੰਗਾ ਕੰਮ ਕੀਤਾ।
ਹੈਂ, ਘਰ ਵਾਲੀ ਵੀ ਖੇਤਾਂ ਵਾਲੀ ਲਾਉਣ, ਜਿਹੜੇ ਖੇਤੀ ਕਰਦੇ ਨੇ ਨਿੰਨੀ,
ਹੂੰ। ਠੀਕ
ਉਹਨਾਂ ਨੂੰ ਕੁਛ ਕਦ ਨਹੀਂ ਕਹਿੰਦੇ, ਘਰ ਵਾਲੇ ਲਾਉਣੇ ਚਾਹੀਦਾ ਆਪਣੇ ਗਰੀਬਾਂ ਦੇ।
ਠੀਕ ਹੈ ਜੀ, ਠੀਕ ਹੈ।
ਹਾਂ, ਭਗਤ ਮਾਨ ਨੂੰ ਵੀ ਅਸੀਂ ਫੜ ਲਾਂਗੇ ਹੁਣ।
ਚਲੋ, ਫੜੋਗੇ?
ਹਾਂ, ਵੀ ਸਾਡੀ ਤਨਖਾਹ ਨਹੀਂ ਵਧਾਈ।
ਅੱਛਾ ਅੱਛਾ
ਹਾਂ, ਸਾਡੀ ਆਹ ਪਿਲਸਣਾਂ ਨਹੀਂ ਵਧਾਈਆਂ ਬਈ।
ਅੱਛਾ ਅੱਛਾ। ਕਿੰਨੀ ਪੈਨਸ਼ਨ ਮਿਲਦੀ ਹੈ?
1500,
ਅੱਛਾ, ਕਿੰਨੀ ਹੋਣੀ ਚਾਹੀਦੀ ਹੈ?
5000।
5000।
ਹਾਂ, 5000 ਰੁਪਏ ਕਰਾ ਕੇ ਦਿਖਾਵਾਂਗੇ ਅਸੀਂ ਬਈ।
ਹਾਏ, ਹੁਣ ਕੀ ਧਰਨਾ ਲਾਓਗੇ ਫਿਰ ਉਹਦੇ ਲਈ?
ਹਾਂ, ਉਹਦੇ ਵਾਸਤੇ ਲਾਵਾਂਗੇ।
ਅੱਛਾ, ਠੀਕ।
ਹਾਂ, ਕਹਿ ਦੀ ਤੁਸੀਂ ਤਾਂ ਬੋਲਣ ਵਾਲੇ ਹੋ ਬਈ।
ਹਾਂ ਹਾਂ।
ਆ ਤਾਂ ਬਈ ਸੱਚੇ ਆ ਬਈ, ਆਪਾਂ ਝੂਠੇ ਨਹੀਂ ਹੈਗੇ। ਮੇਰੇ ਘਰੇ ਰੰਗ ਲੱਗ ਰਿਹਾ ਹੁਣ ਨਾਲ, ਅੱਧੇ ਕਿੱਲੇ ਦੇ ਮਾਲਕ ਆ ਅਸੀਂ, ਖੇਤੀ ਵੀ ਕਰੀਏ, ਸਭ ਕੁਝ ਕਰਿਆ, ਸਾਨੂੰ ਤਾਂ ਖਾ ਕੇ ਨਿਚੋੜ ਕੇ।
ਅੱਛਾ ਅੱਛਾ ਅੱਛਾ।
ਖੇਤੀ ਵਾਲੇ ਅਸੀਂ ਛੱਡੇ ਨਹੀਂ ਕਦੇ। ਜਿਹੜੀ ਆ ਹੁਣ ਮੋਦੀ ਵਾਲਾ 2-2 ਹਜ਼ਾਰ ਰੁਪਏ ਲਾਰਾ ਲਾਇਆ ਸੀ ਬਈ, ਮੋਦੀ ਵਾਲੇ ਦਾ, ਉਹ ਸਾਡੀ ਮੂਰਲੇ ਨੇ ਤੜਾਤੀ ਬਈ, ਸਾਡੀ ਭਰੀ ਹੋਈ ਸੀ ਸਕੈਟੀ 'ਚ ਫਰਦ ਫੁਰਦ ਸਭ ਕੁਛ, ਹੁਣ ਉਹ ਕਟਾ ਰੱਖੀ ਆ ਸਾਡੀ।
ਹਾਂ। ਹੂੰ
ਵੀ ਭਗਤ ਮਾਨ ਨੂੰ ਇੰਨਾ ਚਾਹੀਦਾ ਵੀ ਕਿਉਂ ਕਟਾਈ ਉਹ।
ਹੂੰ। ਠੀਕ ਆ।
ਅਸੀਂ ਉਹ ਜਿਹੜਾ ਸਾਡੇ ਸਿੱਖ ਉੱਥੋਂ ਲੈ ਰਹੇ ਤੋਂ ਵੀਰੇ ਵਕੀਲ, ਉਹ ਵੀ ਅਸੀਂ ਫੜ ਲਿਆ ਹੁਣ।
ਅੱਛਾ, ਉਹ ਜਿਹੜੇ ਗੋਇਲ ਸਾਹਿਬ ਨੇ।
ਹਾਂ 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 ਹਾਂ, ਉਹ ਜਿਹੜੇ ਜ਼ਮੀਨਾਂ ਉਧਰ ਦੇ ਗੁੱਠੇ ਹੋਏ ਲਵਾਏ ਗਏ ਝੂਠੇ।
ਹੂੰ। ਅੱਛਾ ਅੱਛਾ
ਸਾਡੇ ਤਾਂ ਵੀਰੇ ਜ਼ਮੀਨ ਵਿਕ ਲਈ ਤੇ ਮੈਂ ਲੈਤੀ ਜਿਹੜੀ ਹੈਗੀ ਆ, ਅੱਧਾ ਕਿੱਲਾ ਮੈਂ ਲੈਤਾ ਸੀ।
ਅੱਛਾ। ਹਾਂ, ਚਲੋ ਠੀਕ। ਅੱਛਾ ਅੱਛਾ, ਠੀਕ।
ਸਾਨੂੰ ਖੁੰਝੇ ਲਾ ਦਿੰਦਾ ਜੇ 2 ਕੁ ਸਾਲ ਹੋਰ ਨਾਲ ਅਸੀਂ ਬੋਲਦੇ।
ਹਾਂ, ਨਹੀਂ ਠੀਕ।
ਆ ਤਾਂ 20-25 ਸਾਲ ਹੋ ਗਏ ਵੀਰੇ ਜਾਂਦਿਆਂ ਨੂੰ ਸਾਨੂੰ ਇਹ ਕੰਮ ਸੀ।
ਉਗਰਾਹਾਂ ਵਾਲੇ ਨਾਲ ਜੁੜੇ ਨੂੰ।
ਠੀਕ ਹੈ।
ਉਗਰਾਹਾਂ ਵਾਲੇ ਤਾਂ ਕਹਿੰਦੇ ਨੇ ਇਹ ਤਾਂ ਮੰਗਤੇ ਆ ਗਏ, ਇਹ ਤਾਂ ਫਲਾਣਾ ਆ ਗਿਆ, ਕਹਿੰਦਾ ਨਹੀਂ ਸੀ ਬਈ।
ਠੀਕ ਆ, ਚਲੋ ਠੀਕ ਆ, ਚਲੋ ਠੀਕ ਆ।
ਹਾਂ,
ਬੀਬੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਇੱਥੇ ਬਹੁਤ ਸਾਰੀਆਂ ਹੋਰ ਬੀਬੀਆਂ ਵੀ ਆਈਆਂ ਨੇ।
ਸਾਡੇ ਸਿੱਖ ਵਾਸਤੇ ਤਾਂ ਉਹ ਚਾਰ ਕੁ ਨੇ ਬਈ, ਹਟ ਗਈਆਂ, ਲੁਟੇਰਿਆਂ ਨੇ ਹਟਾਤੀਆਂ।
ਅੱਛਾ, ਚਲੋ ਠੀਕ ਆ, ਠੀਕ ਆ ਬੀਜੀ।
ਹਾਂ, ਜਿਹੜੇ ਲੁਟੇਰੇ ਲੱਗੇ ਹੋਏ ਨੇ ਹੁਣ ਮਗਰ।
ਚਲੋ ਇਹ ਬੀਜੀ ਨਾਲ ਆਪਾਂ ਗੱਲਬਾਤ ਕੀਤੀ ਹੈ ਇੱਥੇ, ਜੋ ਵੀ ਇੱਥੋਂ ਆਏ ਨੇ, ਇਹ ਆਪਣੇ ਮੱਥਾ ਟੇਕਣ ਆਏ ਸੀ, ਗੱਲਾਂ ਬਾਤਾਂ ਹੋਈਆਂ ਨੇ।
ਨਾ ਅਸੀਂ ਲੰਗਰ ਲਾ ਰੱਖਿਆ ਵੀਰੇ ਰੋਟੀਆਂ ਦਾ, ਸਾਡੇ ਆਏ ਸਾਲ ਲੱਗਦਾ ਸਿੱਖ।
ਹਾਂ, ਲੰਗਰ ਵੀ ਇਹਨਾਂ ਨੇ ਲਾਇਆ ਹੋਇਆ ਆਪਣੇ ਪਿੰਡ ਵੱਲੋਂ। ਹਾਂ, ਆਏ ਸਾਲ ਪਿੰਡ ਤੋਂ ਲਾਉਂਦੇ ਨੇ। ਬਾਕੀ ਇਹਨਾਂ ਨੇ ਗੱਲਾਂ ਕੀਤੀਆਂ ਸਰਕਾਰਾਂ ਬਾਬਤ ਵੀ, ਕਿਸਾਨ ਯੂਨੀਅਨ ਬਾਬਤ ਵੀ, ਜੋ ਆਪਣੇ jagjit singh dallewal ਦੀ ਭੁੱਖ ਹੜਤਾਲ ਚੱਲ ਰਹੀ ਹੈ ਉਹਦੇ ਬਾਬਤ ਵੀ, ਤੋ ਜੋਗਿੰਦਰ ਸਿੰਘ ਉਗਰਾਹਾਂ ਬਾਬਤ ਵੀ। ਤੋ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।